ਜਿਵੇਂ ਕਿ ਸਰ, ਸਾਈਬਰ ਕ੍ਰਾਈਮ ਦਿਨੋਂ ਦਿਨ ਆਪਣੇ ਜ਼ਿਲ੍ਹੇ ਦੇ ਵਿੱਚ ਵੱਧ ਰਹੇ ਹਨ। ਹੁਣੇ ਹੁਣ ਇੱਕ ਤਾਜ਼ਾ ਮਾਮਲਾ ਗੋਬਿੰਦਗੜ੍ਹ ਕੁਲਚੀਆਂ ਤਾਜੋਵਾਲ ਦਾ ਦੇਖਣ ਨੂੰ ਮਿਲਿਆ ਹੈ। ਇਹ ਘਟਨਾ ਕੀ ਹੈ?
ਦੇਖੋ ਸਰਬਜੀਤ, ਤੁਸੀਂ ਬੜੀ ਸਹੀ ਗੱਲ ਕਹੀ ਹੈ। ਦਿਨੋਂ ਦਿਨ ਸਾਈਬਰ ਕ੍ਰਾਈਮ ਵੱਧ ਰਿਹਾ। ਲੋਕਾਂ ਨੂੰ ਬਹਿਲਾ ਫੁਸਲਾ ਕੇ, ਗੁੰਮਰਾਹ ਕਰਕੇ ਪੈਸੇ ਆਪਣੇ ਅਕਾਊਂਟ 'ਚ ਪਵਾਏ ਜਾਂਦੇ ਆ। ਕਦੀ ਕੋਈ ਚਾਚੇ ਦਾ ਮੁੰਡਾ ਬਣ ਜਾਂਦਾ, ਕਦੀ ਕੋਈ ਭੂਆ ਦਾ ਮੁੰਡਾ ਬਣ ਜਾਂਦਾ, ਔਰ ਲੋਕੀ ਵੀ ਲਾਲਚ ਵਸ ਪੈ ਕੇ ਪੈਸੇ ਪਾ ਦਿੰਦੇ ਆ, ਬਾਅਦ 'ਚ ਪਛਤਾਉਂਦੇ ਆ। ਪਰ ਜਿਹੜੇ ਇਹ ਤੁਸੀਂ ਮਾਮਲੇ ਦੀ ਗੱਲ ਕਰਦੇ ਹੋ, ਇਹ ਮਾਮਲਾ ਬਹੁਤ ਸੰਗੀਨ ਹੈ। ਇਹ ਤੋਂ ਸਾਨੂੰ ਬਹੁਤ ਕੁਝ ਸਿੱਖਣਾ ਪੈਣਾ। ਹੁਣ ਹੁੰਦਾ ਕੀ ਹੈ, ਜਿਸ ਪਿੰਡ ਦਾ ਤੁਸੀਂ ਨਾਮ ਲਿਆ, ਉੱਥੋਂ ਦੀ ਇੱਕ ਮਹਿਲਾ ਨੂੰ ਕਾਲ ਕਰਕੇ ਕੋਈ ਕਹਿੰਦਾ ਕਿ ਜੀ ਅਸੀਂ ਤੁਹਾਡੇ ਸ਼ੁਭ ਚਿੰਤਕ ਬੋਲਦੇ ਹਾਂ, ਤੁਹਾਡਾ ਬੇਟਾ ਜਿਹੜਾ ਆ ਉਹਦੇ ਤੇ ਜਬਰ ਜਨਾਹ ਦਾ ਕੇਸ ਪੈ ਗਿਆ ਜੀ। ਜਬਰ ਜਨਾਹ ਦੇ ਮਾਮਲੇ ਵਿੱਚ ਉਹਨੂੰ ਪੁਲਿਸ ਨੇ ਫੜ ਲਿਆ ਔਰ ਜੇਕਰ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੋਟੀ ਰਕਮ ਅਦਾ ਕਰਨੀ ਪੈਂਦੀ ਹੈ। ਹੁਣ ਔਰਤ ਘਬਰਾ ਜਾਂਦੀ ਕਿਉਂਕਿ ਜਿਹੜੀ ਕਾਲ ਆ ਉਹ ਇੰਟਰਨੈਸ਼ਨਲ ਨੰਬਰ ਤੋਂ ਆਉਂਦੀ ਹੈ। ਪਰ ਇੱਥੇ ਹੀ ਮੈਂ ਸਮਝਾਉਣਾ ਚਾਹੁੰਦਾ, ਜਦ ਤੁਹਾਨੂੰ ਇੰਟਰਨੈਸ਼ਨਲ ਨੰਬਰ ਤੋਂ ਕਾਲ ਆਵੇ, ਕੋਈ ਭਾਵੇਂ ਸਹੁੰ ਖਾ ਕੇ ਵੀ ਕਹਦੇ ਮੈਂ ਤੁਹਾਡਾ ਸ਼ੁਭ ਚਿੰਤਕ ਹਾਂ, ਜਦ ਤੱਕ ਤੁਸੀਂ ਫੈਕਟਸ ਕਲੀਅਰ ਨਹੀਂ ਕਰਦੇ, ਕਿਸੇ ਤੇ ਭਰੋਸਾ ਕਰਕੇ ਪੈਸੇ ਉਹਦੇ ਅਕਾਊਂਟ ਵਿੱਚ ਨਾ ਪਾਓ ਜੀ।
ਅੱਛਾ, ਤਾਂ ਸਰ, ਆਰੋਪ ਲਾਏ ਕਿਸ ਨੇ ਸੀ?
ਦੇਖੋ ਸਰਬਜੀਤ, ਜਿਹੜੇ ਆਰੋਪ ਲਾਏ ਗਏ ਆ, ਹਾਲੇ ਤੱਕ ਤਾਂ ਨਹੀਂ ਪਤਾ ਲੱਗਾ ਕਿਹਨੇ ਲਾਏ ਆ, ਲੇਕਿਨ ਉਸ ਵਿਅਕਤੀ ਨੇ ਉਸ ਮਹਿਲਾ ਨੂੰ ਇਹ ਗੱਲ ਆਖੀ ਕਿ ਤੁਹਾਡੇ ਪੁੱਤਰ ਨੇ ਕਿਸੇ ਨਾਲ ਅਸ਼ਲੀਲ ਹਰਕਤ ਕਰ ਦਿੱਤੀ ਆ। ਇੰਨੀ ਗੱਲ ਕਿਸੇ ਮਾਂ ਨੂੰ ਕਹਿਣਾ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਸ ਔਰਤ ਦਾ ਮਾਨਸਿਕ ਸੰਤੁਲਨ ਵਿਗੜ ਗਿਆ, ਘਬਰਾ ਜਾਂਦਾ ਬੰਦਾ, ਜ਼ਾਹਿਰ ਜਿਹੀ ਗੱਲ ਆ। ਪਹਿਲੀ ਗੱਲ ਤਾਂ ਇੱਕ ਮਾਂ ਇਹ ਸੋਚਦੀ ਹੈ ਕਿ ਮੇਰੇ ਪੁੱਤਰ ਨੇ ਅਜਿਹਾ ਗੁਨਾਹ ਕਰ ਕਿਵੇਂ ਦਿੱਤਾ। ਦੂਜੀ ਗੱਲ, ਜੇ ਉਹਨੂੰ ਹੁਣ ਪੁਲਿਸ ਚੱਕ ਕੇ ਲੈ ਗਈ ਆ, ਸਾਡੀ ਸ਼ਹਿਰ 'ਚ ਹਵਾ ਕੀ ਬਣੂਗੀ, ਪਿੰਡ ਵਿੱਚ ਲੋਕਾਂ ਦੀ ਸਾਡੇ ਪ੍ਰਤੀ ਸੋਚ ਕੀ ਹੋਊਗੀ, ਮੇਰਾ ਮੁੰਡਾ ਕਦ ਜੇਲ੍ਹ 'ਚੋਂ ਛੁੱਟੂਗਾ, ਉਹਨੂੰ ਕੀ ਸਜ਼ਾ ਮਿਲੂਗੀ। ਬਹੁਤ ਸਾਰੇ ਸਵਾਲ ਜਿਹੜੇ ਆ ਆ ਕੇ ਇੱਕ ਮਾਂ ਨੂੰ ਘੇਰ ਲੈਂਦੇ ਆ। ਮਾਂ ਦੇ ਪੁੱਤ ਨੂੰ ਤਾਂ ਕੋਈ ਘੂਰ ਕੇ ਦੇਖੇ ਤਾਂ ਨਹੀਂ ਬਰਦਾਸ਼ਤ ਹੁੰਦਾ। ਉਹਨੂੰ ਇਹ ਕਿਹਾ ਜਾਵੇ ਕਿ ਤੇਰੇ ਪੁੱਤ ਨੇ ਜਬਰ ਜਨਾਹ ਕਰ ਦਿੱਤਾ, ਪੁਲਿਸ ਉਹਨੂੰ ਚੱਕ ਕੇ ਲੈ ਗਈ ਹੈ, ਉਹ 'ਤੇ ਤਸ਼ੱਦਦ ਢਾਇਆ ਜਾ ਰਿਹਾ, ਉਹਨਾਂ ਕੁੱਟਮਾਰ ਹੋ ਰਹੀ ਹੈ, ਤਾਂ ਮਾਂ ਦੇ ਦਿਲ ਤੇ ਕੀ ਬੀਤੂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਹੂੰ, ਤਾਂ ਸਰ, ਜਿਹੜੇ ਵਿਅਕਤੀ ਨੇ ਸੰਪਰਕ ਕੀਤਾ ਸੀ ਉਹਦੀ ਮਾਤਾ ਜੀ ਨੂੰ, ਤੇ ਉਹ ਕੋਈ ਸਰਕਾਰੀ ਮੁਲਾਜ਼ਮ ਸੀ?
ਨਹੀਂ ਦੇਖੋ, ਹੁਣ ਇਹੀ ਗੱਲ ਸਮਝਣੀ ਪੈਣੀ ਹੈ। ਜਿੱਦਾਂ ਤੁਸੀਂ ਉਹਨੇ ਸਵਾਲ ਲਿਆ ਨਾ ਕਿ ਕੀ ਉਹ ਕੋਈ ਸਰਕਾਰੀ ਮੁਲਾਜ਼ਮ ਸੀ, ਇੱਥੇ ਉਹਦੀ ਮਾਂ ਕਨਫਿਊਜ਼ ਹੋ ਗਈ। ਉਹਦੀ ਮਾਂ ਨੂੰ ਇਹ ਗੱਲ ਆਖੀ ਗਈ ਕਿ ਮੈਂ ਤੁਹਾਨੂੰ ਵੀਡੀਓ ਭੇਜ ਰਿਹਾ ਜੀ। ਹੁਣ ਵੀਡੀਓ ਦੇਖ ਕੇ ਹੌਲੀ ਹੌਲੀ ਕੀ ਵਿਸ਼ਵਾਸ ਬਣਾਉਂਦੇ ਆ ਕਿ ਦੇਖੋ ਜੀ, ਪਹਿਲਾਂ ਕਾਲ ਕਰਕੇ ਡਰਾ ਦਿੱਤਾ, ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ ਕਿ ਤੁਹਾਡੇ ਪੁੱਤਰ ਤੇ ਕੇਸ ਪੈ ਗਿਆ।
ਜੀ।
ਫਿਰ ਕਾਲ ਆ ਜਾਂਦੀ ਆ ਕਿ ਤੁਸੀਂ ਪੈਸੇ ਇਕੱਠਾ ਕਰ ਲਓ, ਸੰਪਰਕ ਬਣਾ ਲਓ, ਮੋਟੀ ਰਕਮ ਤਿਆਰ ਕਰ ਲਓ, ਤੁਹਾਡੇ ਪੁੱਤ ਨੂੰ ਛੁਡਾ ਦਿੰਦੇ ਆ। ਫਿਰ ਗੱਲ ਹੋ ਜਾਂਦੀ ਆ ਕਿ ਤੁਹਾਡੇ ਪੁੱਤ ਤੇ ਤਸ਼ੱਦਦ ਹੋ ਰਹੀ ਹੈ। ਫਿਰ ਉਹਦੀ ਮਾਂ ਨੂੰ, ਲੜਕੇ ਦੀ ਮਾਂ ਨੂੰ ਵੀਡੀਓ ਭੇਜੀ ਜਾਂਦੀ ਹੈ ਤਿੰਨ ਮੁੰਡਿਆਂ ਦੀ, ਜਿਨ੍ਹਾਂ ਦੇ ਮੂੰਹ ਬੰਨੇ ਹੁੰਦੇ ਆ, ਜਿਨ੍ਹਾਂ ਦੀ ਕੁੱਟਮਾਰ ਹੋ ਰਹੀ ਹੁੰਦੀ ਆ, ਬਹੁਤ ਖਤਰਨਾਕ ਤਰੀਕੇ ਉਹਨਾਂ ਦੀ ਕੁੱਟਮਾਰ ਹੋ ਰਹੀ ਹੁੰਦੀ ਆ। ਔਰਤ ਹੋਰ ਘਬਰਾ ਜਾਂਦੀ ਆ।
ਉਹ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਦੇ, ਰਿਸ਼ਤੇਦਾਰ ਵੀ ਸਹਿਮ ਜਾਂਦੇ ਆ, ਘਬਰਾ ਜਾਂਦੇ ਆ। ਦੇਖੋ, ਇਹੋ ਜਿਹੇ ਵੇਲੇ ਜਦ ਇੱਕ ਮਾਂ ਨੂੰ ਵੀਡੀਓ ਭੇਜੀ ਜਾਵੇ ਕਿ ਤੇਰੇ ਬੇਟੇ ਨਾਲ ਕੁੱਟ ਕੁੱਟਮਾਰ ਹੋ ਰਹੀ ਹੈ, ਮੂੰਹ ਬੰਨ੍ਹ ਕੇ ਕੁੱਟਿਆ ਜਾ ਰਿਹਾ, ਨੰਗੇ ਪਿੰਡੇ ਕੁੱਟਿਆ ਜਾ ਰਿਹਾ, ਓਬਵੀਅਸ ਜਿਹੀ ਗੱਲ ਹੈ ਬੀਪੀ ਲੋ ਹੋ ਜਾਣਾ, ਉਹਨੂੰ ਹਸਪਤਾਲ ਲੈ ਕੇ ਜਾਣਾ ਪੈਣਾ। ਔਰ ਬੰਦਾ ਹਫੜਾ ਦਫੜੀ 'ਚ ਕਹਿੰਦਾ ਕਿ ਜਿੰਨੇ ਮਰਜ਼ੀ ਪੈਸੇ ਲਾਓ, ਇਸ ਤੋਂ ਪਹਿਲਾਂ ਕਿ ਗੱਲ ਲੋਕਾਂ ਵਿੱਚ ਆਵੇ, ਮੇਰੇ ਮੁੰਡੇ ਨੂੰ ਛੁਡਾ ਕੇ ਲੈ ਕੇ ਆਓ। ਲੇਕਿਨ ਇੱਥੇ ਬਚਾਅ ਕਿਵੇਂ ਹੋ ਗਿਆ? ਕਿਉਂਕਿ ਇਹ ਨਾ ਤਾਂ ਪੁਲਿਸ ਨੇ ਕਾਲ ਕੀਤੀ ਸੀ, ਨਾ ਉਸਦੇ ਲੜਕੇ ਤੇ ਕੋਈ ਕੇਸ ਪਿਆ ਸੀ, ਨਾ ਉਸਦੇ ਪੁੱਤ ਨੂੰ ਕੋਈ ਜੇਲ੍ਹ ਵਿੱਚ ਲੈ ਕੇ ਗਿਆ, ਨਾ ਉਹਨਾਂ ਕੁੱਟਮਾਰ ਹੋਈ ਸੀਗੀ। ਉਹਦਾ ਪੁੱਤ ਕਿਸੇ ਘਰੇਲੂ ਕੰਮ ਵਾਸਤੇ ਰੂਪਨਗਰ ਗਿਆ ਹੋਇਆ ਸੀ, ਸੰਪਰਕ ਹੋ ਜਾਂਦਾ।
ਜੀ।
ਪਰ ਅਸੀਂ ਸਮਝੀਏ, ਜੇ ਇੱਥੇ ਉਸ ਮਹਿਲਾ ਦਾ ਪੁੱਤ ਕਿਸੇ ਹੋਰ ਸਟੇਟ 'ਚ ਗਿਆ ਹੁੰਦਾ, ਕਿਸੇ ਹੋਰ ਕੰਟਰੀ 'ਚ ਗਿਆ ਹੁੰਦਾ, ਦਿਨ ਰਾਤ ਦਾ ਫਰਕ ਹੁੰਦਾ। ਕੈਨੇਡਾ ਵਿੱਚ ਜਦੋਂ ਰਾਤ ਹੁੰਦੀ, ਇੱਥੇ ਦਿਨ ਚੜ੍ਹ ਜਾਂਦਾ, ਮਤਲਬ ਦਿਨ ਰਾਤ ਦਾ ਫਰਕ ਪੈਂਦਾ।
ਜੀ।
ਜੇ ਐਦਾਂ ਕਿਤੇ ਬਾਹਰੋਂ ਕਾਲ ਕਰ ਦਿੰਦੇ ਇਹ ਬਣ ਕੇ ਕਿ ਅਸੀਂ ਬਾਹਰੋਂ ਕੈਨੇਡਾ ਤੋਂ ਗੱਲ ਕਰ ਰਹੇ ਹਾਂ ਜੀ, ਇੰਨੇ ਪੈਸੇ ਤੋਂ ਬਚਾ ਲੈਂਦੇ ਹਾਂ, ਹੋ ਸਕਦਾ ਹਫੜਾ ਦਫੜੀ 'ਚ ਉਹਦੀ ਮਾਂ ਪੇਮੈਂਟ ਪਾ ਦਿੰਦੀ, ਜਾਂ ਹੋ ਸਕਦਾ ਉਹਦੀ ਮਾਂ ਨੂੰ ਹੀ ਕੋਈ ਇਹੋ ਜਿਹੀ ਸਰੀਰਕ ਕਸ਼ਟ ਆ ਜਾਂਦਾ ਜਿਹਦੇ ਕਰਕੇ ਪਰਿਵਾਰ ਦੇ ਊਈਂ ਬਹੁਤ ਪੈਸੇ ਲੱਗ ਜਾਂਦੇ। ਤਾਂ ਹੁਣ ਇਹ ਪਰਿਵਾਰ ਦਾ ਜਦੋਂ ਆਪਣੇ ਪੁੱਤ ਨਾਲ ਸੰਪਰਕ ਹੋਇਆ, ਪੁੱਤ ਨੇ ਕਿਹਾ ਮੈਂ ਤਾਂ ਬਿਲਕੁਲ ਠੀਕ ਹੈ, ਇੱਦਾਂ ਦੀ ਕੋਈ ਗੱਲ ਹੀ ਹੈ ਨਹੀਂ। ਤਾਂ ਗੱਲ ਕਲੀਅਰ ਹੁੰਦੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਇਹਨਾਂ ਨੇ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਉਸ ਬਲੈਕਮੇਲਰ ਨੂੰ ਟਰੇਸ ਕਰ ਰਹੀ ਹੈ। ਲੇਕਿਨ ਇਸ ਤੋਂ ਪਹਿਲਾਂ ਵੀ ਬੜੀ ਵਾਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ ਕਿ ਬਹੁਤ ਸਾਰੇ ਐਪਸ ਚੱਲਦੇ ਆ ਜਿਨ੍ਹਾਂ ਨੂੰ ਸਰਕਾਰ ਨੇ ਬੈਨ ਤਾਂ ਕੀਤਾ, ਲੇਕਿਨ ਹਾਲੇ ਵੀ ਕਈ ਹਿਡਨਲੀ ਚੱਲ ਰਹੇ ਆ। ਤਾਂ ਤੁਸੀਂ ਸੁਚੇਤ ਰਹੋ, ਜਦ ਕਦੀ ਵੀ ਤੁਹਾਨੂੰ ਇੰਟਰਨੈਸ਼ਨਲ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਤੁਸੀਂ ਤੁਹਾਨੂੰ ਕੋਈ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ, ਤੁਹਾਡੇ ਤੋਂ ਕੋਈ ਪੈਸੇ ਪਵਾਉਣ ਦੀ ਕੋਸ਼ਿਸ਼ ਕਰਦਾ ਆਪਣੇ ਖਾਤੇ ਵਿੱਚ, ਪਹਿਲੀ ਗੱਲ ਤਾਂ ਲਾਲਚ ਨਾ ਆਓ। ਮੈਂ ਸਰਬਜੀਤ ਜੀ ਬਹੁਤ ਸਾਰੀਆਂ ਖਬਰਾਂ ਕਰ ਚੁੱਕਾ, ਲੋਕ ਮੈਨੂੰ ਦੱਸਦੇ ਆ ਕਿ ਜੀ ਸਾਨੂੰ ਸਾਡੇ ਫਲਾਣੇ ਰਿਸ਼ਤੇਦਾਰ ਦੀ ਕਾਲ ਆਈ, ਮਾਸੀ ਦੇ ਫਲਾਣੇ ਰਿਸ਼ਤੇਦਾਰ ਦੀ ਕਾਲ ਆਈ, ਦੂਰ ਨੇੜੇ ਦੀਆਂ ਰਿਸ਼ਤੇਦਾਰੀਆਂ, ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਆ, ਤੂੰ ਅੱਜ ਮੇਰੇ ਅਕਾਊਂਟ 'ਚ ਲੱਖ ਪਾ ਦੇ, ਕੱਲ੍ਹ ਨੂੰ ਡੇਢ ਲੈ ਲਈ। ਉੱਥੇ ਬੰਦਾ ਆਪ ਵੀ ਤਾਂ ਲਾਲਚ ਕਰਦਾ ਹੀ ਹੈ।
ਜੀ।
ਲਾਲਚ ਨਹੀਂ ਕਰਨਾ ਚਾਹੀਦਾ। ਸਪੋਜ਼ ਮੈਨੂੰ ਤੁਹਾਡੀ ਮਾਸੀ ਦੇ ਮੁੰਡੇ ਦਾ ਫੋਨ ਆਉਂਦਾ ਕਿ ਭਾਜੀ ਪੈਸੇ ਪਾ ਦਿਓ, ਸਰਬਜੀਤ ਨੂੰ ਨਾ ਦੱਸੋ। ਮੇਰਾ ਫਰਜ਼ ਕੀ ਬਣਦਾ ਕਿ ਮੈਂ ਉਹਨੂੰ ਸਰਬਜੀਤ ਦੇ ਥਰੂ ਜਾਣਦਾ, ਪਹਿਲਾਂ ਤੁਹਾਨੂੰ ਇਤਲਾਹ ਕਰਾਂ। ਪਰ ਲੋਕੀ ਉੱਥੇ ਕੀ ਸੋਚ ਲੈਂਦੇ ਆ, ਅਮਰੀਕਾ ਤੋਂ ਕਾਲ ਆਈ ਆ, ਮੈਂ ਬਾਈਪਾਸ ਹੋ ਕੇ ਸਿੱਧਾ ਮੈਂ ਹੀ ਰਿਸ਼ਤਾ ਬਣਾ ਲੈਂਦਾ, ਲੱਖ ਰੁਪਇਆ ਜੇ ਦੇ ਕੇ ਕੱਲ੍ਹ ਨੂੰ ਡੇਢ ਆਉਂਦਾ ਤਾਂ ਕੀ ਮਾੜਾ।
ਜੀ।
ਪਰ ਉੱਥੇ ਧੋਖਾ ਅਸੀਂ ਆਪਣੇ ਆਪ ਨਾਲ ਕਰ ਲੈਂਦੇ ਆ। ਅਗਲੇ ਨੂੰ ਦੱਸ ਦਿੰਦੇ ਕਿ ਅਸੀਂ ਤੇਰੇ ਤੇ ਸੌਫਟ ਟਾਰਗੇਟ ਹੈ, ਸਾਨੂੰ ਯੂਟੀਲਾਈਜ਼ ਕਰ ਲਾ। ਇੱਦਾਂ ਹੀ ਇੱਥੇ ਜੇ ਉਹ ਮਾਂ ਦਾ ਦੋ ਦਿਨ ਆਪਣੇ ਪੁੱਤ ਨਾਲ ਸੰਪਰਕ ਨਾ ਹੁੰਦਾ, ਕੀ ਪਤਾ ਕੀ ਕੀ ਵੇਚ ਕੇ ਪੈਸੇ ਭੇਜਦੀ, ਪਰ ਪੁੱਤ ਉਹਦਾ ਬਿਲਕੁਲ ਠੀਕ ਠਾਕ ਸੀ। ਇਸੇ ਕਰਕੇ ਸੁਚੇਤ ਰਹਿਣ ਦੀ ਲੋੜ ਹੈ, ਇਸੇ ਕਰਕੇ ਤੁਹਾਨੂੰ ਚੌਕਸ ਰਹਿਣ ਦੀ ਲੋੜ ਹੈ। ਜਦ ਕਿਤੇ ਵੀ ਇੰਟਰਨੈਸ਼ਨਲ ਨੰਬਰ ਤੋਂ ਜਾਂ ਚਾਹੇ ਇੰਡੀਆ ਦੇ ਨੰਬਰ ਤੋਂ ਹੀ ਕਾਲ ਆਉਂਦੀ ਆ, ਤੁਹਾਨੂੰ ਕੋਈ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਕੋਈ ਛੋਟਾ ਮੋਟਾ ਜਿਹਾ ਵੀ ਡਾਊਟ ਹੁੰਦਾ, ਸ਼ੱਕ ਹੁੰਦਾ, ਪੁਲਿਸ ਨੂੰ ਇਤਲਾਹ ਕਰੋ, ਆਪਣੇ ਏਰੀਏ ਦੇ ਮੋਹਤਬਾਰਾਂ ਨੂੰ ਇਤਲਾਹ ਕਰੋ, ਚਾਹੇ ਪ੍ਰੈਸ ਨਾਲ ਜੁੜੇ ਹੋਏ ਬੰਦਿਆਂ ਨੂੰ ਇਤਲਾਹ ਕਰੋ। ਪੈਸੇ ਪਾਉਣ ਤੋਂ ਪਹਿਲਾਂ ਇੱਕ ਵਾਰੀ ਕਿਸੇ ਨੂੰ ਜ਼ਰੂਰ ਸੰਪਰਕ ਕਰੋ, ਸਲਾਹ ਲੈ ਲਓ, ਔਰ ਪੈਸਾ ਬਿਲਕੁਲ ਪਾਉਣਾ ਹੀ ਨਹੀਂ ਚਾਹੀਦਾ।
ਜੀ।
ਤੁਸੀਂ ਪੈਸਾ ਪਾਉਂਦੇ ਹੋ, ਫਿਰ ਮੁੜ ਕੇ ਕਦੀ ਵਾਪਸ ਨਹੀਂ ਆਉਂਦਾ, ਕਿਉਂਕਿ ਸਰਬਜੀਤ ਇੱਥੇ ਤਾਂ ਲੋਕੀ ਉਦੋਂ ਤੱਕ ਹਾਲ ਪੁੱਛਦੇ ਆ ਜਦ ਤੱਕ ਬੰਦੇ ਦਾ ਹਾਲ ਸਹੀ ਹੁੰਦਾ। ਬੁਰੇ ਹਾਲਾਤਾਂ 'ਚ ਕੌਣ ਕਾਲ ਕਰਦਾ?
ਜੀ।
ਔਰ ਜਿਹਨੂੰ ਪਤਾ ਕਿ ਤੁਹਾਡੇ ਹਾਲਾਤ ਚੰਗੇ ਆ, ਤੁਹਾਡੇ ਕੋਲ ਚਾਰ ਪੈਸੇ ਜਮ੍ਹਾਂ ਹੋ ਗਏ ਆ, ਉਹੀ ਫਿਰ ਤੁਹਾਨੂੰ ਟਰੇਸ ਕਰਕੇ ਤੁਹਾਡੇ ਬਾਰੇ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਤੋਂ ਪੈਸੇ ਹੜੱਪਣ ਦੀ ਕੋਸ਼ਿਸ਼ ਕਰਦਾ।
ਜੀ, ਮਤਲਬ ਸਰ ਵਿਅਕਤੀ ਨੇ ਝੂਠਾ ਡਰਾਮਾ ਕਰਕੇ ਪੈਸੇ ਠੱਗਣ ਦੇ ਲਈ ਸਾਰੀ ਝੂਠੀ ਝੂਠੀ ਕਹਾਣੀ ਬਣਾਈ ਸੀ।
ਬਹੁਤ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਇੱਕ ਵਾਰੀ ਮੈਨੂੰ ਕਾਲ ਆਈ ਇੱਕ ਬੰਦੇ ਦੀ, ਉਹ ਮੈਨੂੰ ਕਰਨ ਲੱਗ ਪਿਆ ਕਿ ਯਾਰ ਪੈਸੇ ਇੱਦਾਂ ਇੱਦਾਂ ਪਾ ਦੇ ਵੀ ਤੇਰੇ ਤੇਰੀ ਲੋਟਰੀ ਨਿਕਲੀ ਆ, ਤੂੰ ਸਾਨੂੰ ਨਾ ਦੋ ਹਜ਼ਾਰ ਰੁਪਏ ਪਾ ਦੇ, ਤੇਰੀ ਇੱਕ ਕਰੋੜ ਦੀ ਲੋਟਰੀ ਨਿਕਲੀ, ਅਮਿਤਾਭ ਬੱਚਨ ਦੇ ਕੌਣ ਬਣੇਗਾ ਕਰੋੜਪਤੀ ਤੋਂ ਬੋਲਦੇ ਆ।
ਜੀ।
ਮੈਂ ਫਿਰ ਉਹ ਜਿਸ ਭਾਸ਼ਾ 'ਚ ਉਹ ਗੱਲ ਕਰ ਰਿਹਾ ਸੀ ਮੈਂ ਵੀ ਕਰ ਲਈ। ਉਹ ਮੈਂ ਕਿਹਾ ਭਾਈ ਜਾਨ ਤੈਨੂੰ ਪਛਾਣ ਗਿਆ ਹਾਂ, ਮੈਨੂੰ ਵੀ ਸਿਖਾ ਹੈ ਕਿੱਦਾਂ ਕਰਦੇ ਆ। ਉਹ ਕਹਿੰਦਾ ਬਚ ਗਿਆ ਤੇਰਾ, ਨਹੀਂ ਤਾਂ ਰਗੜਾ ਬੰਨ ਛੱਡਣਾ ਸੀ। ਮੈਨੂੰ ਕਹਿੰਦਾ ਰਾਤ ਨੂੰ ਤੈਨੂੰ ਸਾਢੇ ਬਾਰਾਂ ਵਜੇ ਫੋਨ ਲਾਵਾਂਗੇ, ਤੈਨੂੰ ਸਮਝਾਵਾਂਗੇ। ਮੈਂ ਮਤਲਬ ਜਾਣਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੀ ਨਾ ਕਾਲ ਆਈ, ਨਾ ਉਹਨੇ ਮੇਰੀ ਮੁੜ ਕੇ ਰਿਸੀਵ ਕੀਤੀ ਕਾਲ।
ਜੀ।
ਤੇ ਉਹ ਉੱਥੋਂ ਇਹ ਪਤਾ ਲੱਗਦਾ ਕਿ ਇਹ ਗੈਂਗ ਬਣੇ ਹੋਏ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹਨਾਂ ਦੀ ਜਾਣਕਾਰੀ ਹਾਸਲ ਕਰਦੇ ਆ ਔਰ ਉਸ ਤੋਂ ਬਾਅਦ ਲੋਕਾਂ ਦਾ ਰਗੜਾ ਲਾਉਂਦੇ।
ਜੀ।